ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਜਿੱਥੇ ਪੰਜਾਬ ਪੁਲਿਸ ਵੱਲੋਂ, ਪਠਾਨਕੋਟ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਰੇਡਾਂ ਕੀਤੀਆਂ ਜਾ ਰਹੀਆਂ ਨੇ, ਤਲਾਸ਼ੀਆਂ ਲਈਆਂ ਜਾ ਰਹੀਆਂ ਨੇ ਤਾਂ ਕਿ ਨਸ਼ਿਆਂ ਦੇ ਉੱਤੇ ਠੱਲ ਪਾਈ ਜਾ ਸਕੇ। ਤੇ ਉਸੇ ਕੜੀ ਦੇ ਤਹਿਤ ਸਰਨੇ ਕੋਲ ਇੱਕ ਟੀ ਸਟਾਲ ਖੋਲ੍ਹਿਆ ਸੀ ਤੇ ਜਿੱਥੇ ਕਿ ਦੜਾ ਸੱਟੇ ਦਾ ਜਿਹੜਾ ਏ ਉਹ ਦੜੇ ਸੱਟੇ ਵਰਗੀਆਂ ਚੀਜ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਸੀ, ਜੂਆ ਖੇਡਿਆ ਜਾਂਦਾ ਸੀ। ਤੇ ਜਿਸ ਦੇ ਉੱਤੇ ਪੁਲਿਸ ਨੂੰ ਸੂਚਨਾ ਮਿਲਦੇ ਹੀ ਪੁਲਿਸ ਨੇ ਸਟ੍ਰਿਕਟ ਐਕਸ਼ਨ ਲੈਂਦੇ ਹੋਏ ਇੱਥੇ ਛਾਪੇਮਾਰੀ ਕੀਤੀ ਹੈ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਵਿਅਕਤੀ ਨੂੰ ਵੀ ਜਿਹੜਾ ਹੈ ਉਹ ਪੁੱਛਗਿੱਛ ਉਸ ਤੋਂ ਚੱਲ ਰਹੀ ਹੈ ਤੇ ਉਸ ਤੋਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪੁਲਿਸ ਕਰਮਚਾਰੀਆਂ ਦੇ ਵੱਲੋਂ ਪੁੱਛਗਿੱਛ ਚੱਲ ਰਹੀ ਹੈ। ਤੇ ਜੇਕਰ ਅਸੀਂ ਗੱਲ ਕਰੀਏ ਪੁਲਿਸ ਦੀ, ਤਾਂ ਪੁਲਿਸ ਵੱਲੋਂ ਲਗਾਤਾਰ ਇਹ ਹਦਾਇਤਾਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ ਨਸ਼ੇ ਦੇ ਸੌਦਾਗਰਾਂ ਨੂੰ, ਦੜਾ ਸੱਟਾ ਲਾਉਣ ਵਾਲਿਆਂ ਨੂੰ ਤੇ ਜੂਆ ਖੇਡਣ ਵਾਲਿਆਂ ਨੂੰ ਕਿ ਅਜਿਹੀਆਂ ਚੀਜ਼ਾਂ ਤੋਂ ਬਾਜ਼ ਆ ਜਾਓ, ਕਿਉਂਕਿ ਪੁਲਿਸ ਜਿਹੜੀ ਹੈ ਉਹ ਅਜਿਹੀ ਐਕਟੀਵਿਟੀ ਕਰਨ ਵਾਲੇ ਲੋਕਾਂ ਨੂੰ ਜਿਹੜਾ ਹੈ ਕਦੇ ਵੀ ਨਹੀਂ ਬਖਸ਼ੇਗੀ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਹੋਵੇਗੀ। ਤੇ ਇਸ ਮੌਕੇ ਤੇ ਸਾਡੇ ਪੱਤਰਕਾਰ ਵੱਲੋਂ ਉੱਥੇ ਮੌਕੇ ਤੇ ਪਹੁੰਚ ਕੇ ਜਦੋਂ ਡੀਐਸਪੀ ਹਰਕ੍ਰਿਸ਼ਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਹਦਾਇਤ ਇੱਕ ਵਾਰ ਫੇਰ ਤੋਂ ਦਿੱਤੀ ਹੈ ਤੇ ਕੀ ਕੀ ਜਾਣਕਾਰੀ ਸਾਂਝੀ ਕੀਤੀ ਹੈ ਇਸ ਸਰਨੇ ਦੇ ਉੱਤੇ ਖੋਲ੍ਹੇ ਗਏ ਟੀ ਸਟਾਲ ਬਾਰੇ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਜੀ ਬਾਈ, ਕੀ ਨਾਂ ਜੀ ਆਪਣਾ?
ਸਰ, ਆਪਣੀ ਨਹੀਂ ਦੁਕਾਨ।
ਕੀ ਹੈਗਾ ਇੱਥੇ, ਕੀ ਕਰ ਰਹੇ ਹੋ ਤੁਸੀਂ?
ਸਰ, ਅਸੀਂ ਤਾਂ ਬੈਠੇ ਹਾਂ, ਮੁੰਡੇ ਦੀ ਦੁਕਾਨ ਹੈ, ਮੁੰਡਾ ਚਲ ਗਿਆ ਬਾਹਰ।
ਕਿਸ ਚੀਜ਼ ਦੀ ਦੁਕਾਨ ਹੈ?
ਪਤਾ ਨਹੀਂ, ਕਹਿੰਦੇ ਲਾਟਰੀ ਦਾ ਕੰਮ ਕਰਦੇ।
ਤੁਸੀਂ ਇੱਥੇ ਕੰਮ ਨਹੀਂ ਕਰਦੇ? ਕੌਣ ਕਰਦਾ ਕੰਮ ਇੱਥੇ?
ਉਹ ਚੱਲ ਗਿਆ ਮੁੰਡਾ, ਬਾਹਰ ਨਿਕਲ ਗਿਆ।
ਕੀ ਨਾਂ ਉਹਦਾ?
ਉਹਦਾ ਪ੍ਰੀਤੀ ਕਹਿੰਦੇ।
ਤੁਸੀਂ ਇੱਥੇ ਲਾਟਰੀ ਪਾਉਣ ਆਏ ਸੀ?
ਹਾਂਜੀ, ਆਏ।
ਕਿਹੜਾ ਪਿੰਡ ਤੁਹਾਡਾ?
ਪਿੰਡ ਸਾਡਾ ਪਠਾਨਕੋਟ ਹੀ ਹੈ।
ਪਠਾਨਕੋਟ ਇੱਥੇ ਆਏ ਲਾਟਰੀ ਪਾਉਣ ਤੁਸੀਂ? ਕੀ ਗੱਲ, ਉੱਥੇ ਲਾਟਰੀ ਸਟਾਲ ਨਹੀਂ ਹੈਗੇ?
ਨਹੀਂ ਸਰ, ਨਹੀਂ ਆਏ, ਘੁੰਮਦੇ ਫਿਰਦੇ ਸਾਰੇ ਪਾਸੇ ਜਿਹੜੇ ਘੁੰਮਦੇ ਫਿਰਦੇ ਆ।
ਨਹੀਂ, ਜਿਹੜੀ ਲਾਟਰੀ ਇੱਥੇ ਚੱਲਦੀ ਹੈ, ਕੀ ਲੱਗਦਾ ਕਿ ਜਾਇਜ਼ ਹੈ ਕਿ ਅਵੈਧ ਹੈ ਚੱਲ ਰਹੀ ਹੈ?
ਸਰ, ਇਹ ਸਾਨੂੰ ਨਹੀਂ ਪਤਾ, ਇਹ ਉਹਨਾਂ ਨੂੰ ਪਤਾ।
ਚਾਰਟ ਲਾਏ ਨੇ, ਤੁਸੀਂ ਦੇਖਿਆ ਨੰਬਰ ਵੀ ਲੱਗੇ ਨੇ।
ਜਿਹੜੀ ਪੂਰੀ ਸਰਕਲ ਹੋਈ ਗਈ ਹੈ, ਜਿੱਦਾਂ ਕਿ ਅੱਜ ਇੱਕ ਸਰਨੇ ਵਿੱਚ ਜਿਹੜਾ ਇਲੈਕਟ੍ਰਿਕ ਸਟਾਲ ਤੇ ਰੇਡ ਕੀਤੀ ਗਈ ਹੈ, ਸਰ, ਉੱਥੇ ਕੀ ਕਾਰਵਾਈ ਕੀਤੀ ਗਈ ਉਹਦੇ ਤੇ?
ਮਾਨਯੋਗ ਐਸਐਸਪੀ ਸੁਹੇਲ ਮੀਰ ਜੀ ਆਈਪੀਐਸ, ਜਿਨ੍ਹਾਂ ਨੇ ਨਸ਼ਾ ਹੋਇਆ, ਜੂਆ ਦੜਾ ਸੱਟਾ ਹੋਇਆ, ਇਹਨਾਂ ਅਲਾਮਤਾਂ ਨੂੰ ਖਤਮ ਕਰਨ ਦਾ ਜਿਹੜਾ ਤਹੱਈਆ ਕੀਤਾ ਹੋਇਆ, ਉਹਦੇ ਚੱਲਦਿਆਂ ਕੱਲ੍ਹ ਥਾਣਾ ਸਦਰ ਦੀ ਪੁਲਿਸ ਨੇ ਆਪਣਾ ਰੇਡ ਕੀਤਾ। ਜਿਹੜੇ ਅਵੈਧ ਜਿਹੜੇ ਲਾਟਰੀ ਸਟਾਲ ਸੀ, ਉੱਥੇ ਉਹਨਾਂ 'ਤੇ ਰੇਡ ਕੀਤਾ, ਉੱਥੋਂ ਦੋ ਬੰਦਿਆਂ ਦੀ ਅਰੈਸਟ ਕੀਤੀ ਆ। ਤੇ ਜੇ ਉੱਥੇ ਉਹ ਜਿਹੜਾ ਉੱਥੇ ਦੜਾ ਸੱਟਾ ਚੱਲਦਾ ਸੀ, ਇੱਕ ਪਰਚੀ ਦੇ ਨਾਲ ਜਿਹੜਾ ਦੜਾ ਸੱਟਾ ਚੱਲਦਾ ਸੀ, ਉਹ ਅਸੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ। ਤੇ ਹੋਰ ਵੀ ਜਿਹੜਾ ਮੈਂ ਬਾਕੀ ਵੀ ਜਿਹੜਾ ਜੇ ਕੋਈ ਇੱਦਾਂ ਦਾ ਕੰਮ ਕਰਦਾ ਤੇ ਉਹਨੂੰ ਸੁਚੇਤ ਕਰਦਾ ਕਿ ਉਹ ਬਾਜ਼ ਆ ਜਾ, ਨਹੀਂ ਤਾਂ ਉਹਨਾਂ ਦੀ ਖੈਰ ਨਹੀਂ।
ਸਰ, ਜਿਹੜੇ ਸ਼ੈਤਾਨੀ ਅਨਸਰ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਪਠਾਨਕੋਟ ਪੁਲਿਸ ਵਾਲੇ ਪਾਸੋਂ?
ਸ਼ੈਤਾਨੀ ਅਨਸਰਾਂ ਨੂੰ ਮੈਂ ਇਹ ਆਪਣਾ ਮੈਸੇਜ ਦੇਣਾ ਚਾਹੁੰਦਾ ਕਿ ਉਹ ਜਿਹੜੇ ਆਪਣਾ ਗੈਰ ਕਾਨੂੰਨੀ ਗਤੀਵਿਧੀਆਂ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਜਿਵੇਂ ਕਿ ਸਾਡੇ ਆਮ ਪਬਲਿਕ ਹੈ, ਉਹਨਾਂ ਨੂੰ ਵੀ ਕੋਈ ਮੈਸੇਜ ਦੇਣਾ ਹੋਵੇ ਆਪਣੇ ਪਾਸੋਂ ਕੋਈ?
ਆਮ ਪਬਲਿਕ ਨੂੰ ਮੇਰੀ ਬੇਨਤੀ ਹੈ ਕਿ ਜਿਹੜੇ ਆਪਣਾ ਨਸ਼ਾ ਵੇਚਦੇ ਆ, ਉਹਨਾਂ ਦੇ ਬਾਰੇ ਸਾਨੂੰ ਇਨਫੋਰਮੇਸ਼ਨ ਦੇਣ ਅਤੇ ਜਿਹੜੇ ਜੇ ਕੋਈ ਨਸ਼ਾ ਪੀਂਦੇ ਆ, ਉਹਨਾਂ ਬਾਰੇ ਸਾਨੂੰ ਦੱਸਣ। ਅਸੀਂ ਉਹਨਾਂ ਦਾ ਆਪਣਾ ਸਰਕਾਰੀ ਖਾਤੇ ਦੇ ਵਿੱਚ ਇਲਾਜ ਕਰਾ ਕੇ, ਸਰਕਾਰੀ ਹਸਪਤਾਲ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਵਾਈਏ।
ਸਰ, ਜਿਵੇਂ ਕਿ ਪੁਲਿਸ ਨੂੰ ਇਤਲਾਹ ਦੇਣਾ ਹੈ ਕਿ ਨਾਮ ਗੁਪਤ ਰੱਖੇ ਜਾਣਗੇ?
ਜਿਹੜਾ ਕੋਈ ਵੀ ਆਪਣਾ ਸਾਨੂੰ ਇਤਲਾਹ ਦੇਵੇਗਾ, ਉਹਦਾ ਨਾਮ ਪੂਰਨ ਤੌਰ 'ਤੇ ਗੁਪਤ ਰੱਖਿਆ ਜਾਵੇਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।